ਤਾਂ ਇੱਕ ਬੰਦੇ ਨੇ ਕਮੈਂਟ ਲਿਖਿਆ ਬੜਾ ਹਾਸੋਹੀਣਾ ਜਿਹਾ ਵੀ ਬੱਬੂ ਮਾਨ ਤਾਂ ਅਮਿਤੋਜ ਮਾਨ ਤੋਂ ਹੀ ਲੋਟ ਆਉਂਦਾ, ਹੋਰ ਕਿਸੇ ਤੋਂ ਲੋਟ ਨਹੀਂ ਆਉਂਦਾ।
ਮੇਰਾ
ਉਹ ਮੈਂ ਵੀ ਬੜਾ ਹੱਸਿਆ। ਇਹ 'ਚ ਕੀ ਸੱਚ ਹੈ?
ਅਮਿਤੋਜ ਮੇਰਾ ਵੱਡਾ ਭਰਾ ਹੈ। ਅੱਜ ਵੀ ਦੇਖੋ, ਸਾਡਾ ਇੱਕੋ ਕਬੀਲਾ, ਇੱਕੋ ਕੁਣਬਾ ਹੈ। ਜਿਵੇਂ ਚਾਚੇ ਤਾਇਆਂ ਵਾਲਾ ਕਹਿ ਦਈਏ ਆਪਾਂ, ਅਸੀਂ ਕਈ ਸਾਲ ਬੋਲੇ ਵੀ ਨਹੀਂ। ਤਾਂ ਮੈਂ ਜਦੋਂ ਅਸੀਂ ਬਹੁਤ ਦੇਰ ਬਾਅਦ ਇਕੱਠੇ ਹੋਏ ਤਾਂ ਇਸ ਵੱਡੇ ਮਾਨ ਸਾਹਿਬ ਕਹਿੰਦੇ ਵੀ ਤੁਹਾਡਾ ਕੀ ਰੌਲਾ ਕੀ ਸੀ ਵੈਸੇ ਦੋਨਾਂ ਦਾ? ਮੈਂ ਕਿਹਾ ਜਿਹੜਾ ਤੁਹਾਡਾ ਤੇ ਸਦੀਕ ਸਾਹਿਬ ਦਾ ਸੀ। ਤੋ ਇਸ ਕਰਕੇ ਉਹਨਾਂ ਦੀ ਅੱਜ ਡਿਊਟੀ ਲੱਗੀ ਹੈ, ਕਾਨਫਰੰਸ ਹੋ ਰਹੀ ਹੈ ਜਲੰਧਰ ਪਾਣੀ ਦੇ ਮਸਲੇ ਤੇ, ਸਾਡੀ ਜ਼ਿੰਮੇਵਾਰੀ ਉਰੇ ਲੱਗੀ ਹੈ। ਉਹ ਵੱਡਾ ਭਰਾ ਹੈ, ਉਹ ਮੇਰੇ ਤੋਂ ਪਹਿਲਾਂ ਆਇਆ ਇਸ ਇੰਡਸਟਰੀ, ਉਹਦਾ ਤਜਰਬਾ ਮੇਰੇ ਤੋਂ ਅੱਛਾ ਹੈ, ਉਹ ਮੇਰੇ ਲਈ ਸੌਖਾ ਹੈ ਕੰਮ ਬਹੁਤ। ਆਮ ਤੌਰ ਤੇ ਪੰਜਾਬ, ਮੈਂ ਦੋ ਤਿੰਨ ਫਿਲਮਾਂ ਬਾਹਰ ਕਰੀਆਂ ਹਨ ਆਪਣੇ ਆਪਣੇ ਪ੍ਰੋਡਕਸ਼ਨ ਹਾਊਸ ਤੋਂ, ਮੇਰਾ ਤਜਰਬਾ ਕੋਈ ਬਹੁਤਾ ਅੱਛਾ ਨਹੀਂ ਸੀ ਉਹਨਾਂ 'ਚ। ਦੋ ਤਿੰਨ ਉਹਦੇ 'ਚ ਹਿੱਸੇਦਾਰ ਹੁੰਦੇ ਸੀ, ਉਹਨਾਂ ਦਾ ਤਕਰਾਰ, ਔਰ ਯਕੀਨ ਮੰਨਿਓ ਕਿ ਚਲੋ ਮੈਂ ਕਿਸੇ ਦੀ ਬੁਰਾਈ ਨਹੀਂ ਕਰਦਾ, ਪਰ ਕਈ ਵਾਰੀ ਡਾਇਲਾਗ ਹੀ ਨਹੀਂ ਸੀ ਹੁੰਦੇ ਸੈੱਟ ਤੇ। ਕਹਾਣੀ ਡਾਇਰੈਕਟਰ ਬੈਠ ਕੇ ਲਿਖਦਾ ਨਾ ਜਦੋਂ, ਉਹਨਾਂ ਦਾ ਇੱਕ ਖਿਆਲ ਹੁੰਦਾ ਕਿ ਇਦਾਂ ਦਾ ਕਿਰਦਾਰ ਚਾਹੀਦਾ। ਜਦੋਂ ਡਾਇਰੈਕਟਰ ਇਹ ਕਹਿਣ ਲੱਗ ਜਾਏ ਨਾ ਕਿ ਇੱਕ ਫਲਾਣੀ ਫਿਲਮ 'ਚ ਫਲਾਣੇ ਬੰਦੇ ਨੇ ਐ ਕਰਿਆ ਸੀ, ਉਦਾਂ ਕਰ ਦੋ, ਉਦਾਂ ਮਾਰ ਖਾ ਜਾਂਦਾ। ਠੀਕ ਉਸੇ ਤਰ੍ਹਾਂ ਜਿਵੇਂ ਬੰਦਾ ਜਦੋਂ ਕਮੈਂਟ ਪੜ੍ਹਦਾ ਨਾ, ਉਹਦਾ ਗ੍ਰਾਫ ਫਿਰ ਥੱਲੇ ਚਲੇ ਜਾਂਦਾ। ਅੱਜ ਤੋਂ ਬਾਅਦ ਕਮੈਂਟ ਨਹੀਂ ਪੜ੍ਹਨੇ।
ਜੀ ਜੀ, ਇੱਕ ਮੇਰਾ ਆਖਰੀ ਸਵਾਲ ਹੈ, ਉਸ ਤੋਂ ਮਾਈਕ ਕਿਸੇ ਹੋਰ ਨੂੰ ਦੇਵਾਂਗਾ। ਤੁਹਾਡਾ ਮੈਂ ਥੀਏਟ੍ਰਿਕਲ ਪ੍ਰੋਮੋ ਦੇਖਿਆ, ਪਹਿਲਾਂ ਤਾਂ ਮੁਬਾਰਕਾਂ ਦੇਣੀਆਂ ਭੁੱਲ ਗਿਆ, ਬਹੁਤ ਅਲਟੀਮੇਟ ਪ੍ਰੋਮੋ।
ਸਰ, ਇਹਦਾ ਸਿਹਰਾ ਮੈਨੂੰ ਬਿਲਕੁਲ ਨਹੀਂ ਦੇਣਾ। ਮੈਂ ਸਪੈਸ਼ਲੀ ਸਾਡੇ ਕੁਝ ਜਿਹੜੇ ਕਰੈਕਟਰ ਹੈ ਹੋਰ ਜਿਨ੍ਹਾਂ ਨੇ ਕੀਤੇ, ਉਹ ਆ ਨਹੀਂ ਸਕੇ ਕਿ ਕੁਝ ਜੌਬ ਤੇ ਹੈ, ਕੁਝ ਹੋਰ ਫਿਲਮਾਂ 'ਚ ਕੰਮ ਕਰ ਰਹੇ ਹੈ। ਇਹਨਾਂ ਨੂੰ ਬੁਲਾਉਣ ਦਾ ਮਕਸਦ ਇਹ ਹੈ ਕਿ ਹੀਰੋ ਜੇ ਕਦੇ ਵੀ ਇਹ ਕਹੇ ਕਿ ਮੈਂ ਇਹ ਕੀਤਾ, ਕੁਛ ਇਹੋ ਜਿਹਾ ਕੰਮ ਨਹੀਂ। ਫਿਲਮ 'ਚ ਰੀਟੇਕ ਹੁੰਦਾ, 200 ਬੰਦਾ ਇੱਕ ਬੰਦੇ ਤੋਂ ਐਕਟ ਕਰਾਉਂਦਾ, ਜੇ ਉਹਦਾ ਗਲਤ ਹੋ ਜਾਏ ਉਹ ਦੁਬਾਰਾ ਕਰਾ ਲੈਂਦੇ, ਜੇ ਫਿਰ ਵੀ ਮਨਿਊਟਲੀ ਰਹਿ ਜਾਏ ਕਿਤੇ, ਫਿਰ ਉਹ ਡਬਿੰਗ 'ਚ ਠੀਕ ਹੋ ਜਾਂਦਾ। ਸੋ ਇਸ ਕਰਕੇ ਹੀਰੋ ਫਰੰਟ ਫੇਸ ਹੈ, ਹੀਰੋ ਦਾ ਨਹੀਂ ਯੋਗਦਾਨ ਸਾਰਾ ਪੂਰੀ ਟੀਮ ਦਾ, ਇੱਕ ਇੱਕ ਲਾਈਟਮੈਨ ਤੋਂ ਲੈ ਕੇ ਸਪੌਟ ਬॉय ਤੋਂ ਜਿਹਨੇ ਤੁਹਾਨੂੰ ਰੋਟੀ ਪ੍ਰੋਵਾਈਡ ਕਰੀ ਹੈ, ਉਹਦਾ ਯੋਗਦਾਨ ਹੈ। ਸੋ ਤੁਸੀਂ ਮੈਨੂੰ ਨਾ ਇਹ ਸੋਚੋ ਕਿ ਇਹ ਫਿਲਮ ਮੇਰੇ ਕਰਕੇ ਜਾਂ ਮੈਂ, I'm nothing, it's because of ਸਾਰੇ ਜਿਹੜੇ ਕੈਰੈਕਟਰਸ ਆ ਉਹਨਾਂ ਨੇ ਬਾਖੂਬੀ ਨਿਭਾਇਆ। ਤੁਸੀਂ ਕਮਾਲ ਦੀ, ਮੈਂ ਅੱਗੇ ਵੀ ਦੱਸੀ ਸੀ ਇਹ ਗੱਲ, ਮੇਰੇ ਪਿੰਡ ਦੇ ਮੇਰਾ ਛੋਟਾ ਭਰਾ ਸਾਡੇ ਸ਼ਰੀਕੇ ਚ ਸੀ, ਕੋਈ ਡੈਥ ਹੋ ਗਈ, ਉਹ ਮੇਰੇ ਨਾਲ ਮੈਨੂੰ ਕਹਿੰਦਾ ਸ਼ੂਟਿੰਗ ਤੇ ਜਾਣਾ ਸੀ। ਉਹ ਤਿੰਨ ਚਾਰ ਬੱਚੇ ਮੇਰੇ ਨਾਲ ਉੱਥੇ ਸੈੱਟ ਤੇ ਰਹੇ। ਤੇ ਜਦੋਂ ਅਸੀਂ ਪਹਿਲੇ ਦਿਨ ਸ਼ੂਟਿੰਗ ਕਰੀ ਤਾਂ ਅਗਲੇ ਦਿਨ ਸਵਖਤੇ ਉਹਨੇ ਮੇਰਾ ਦਰਵਾਜ਼ਾ ਖੜਕਾਇਆ ਜਦੋਂ ਤਿਆਰ ਹੋਣ ਲੱਗੇ ਸੀ ਅਸੀਂ। ਮੈਨੂੰ ਕਹਿੰਦਾ, ਵੀਰ ਜੀ, ਇਹ ਸਾਰੇ ਅਸੀਂ ਉਹਨੇ ਪੱਗਾਂ 'ਚ ਦੇਖੇ, ਕਹਿੰਦਾ ਮੈਨੂੰ ਤਾਂ ਐਂ ਲੱਗਦਾ ਵੀ ਸੱਚੀਓ ਪਿਛਲੀ ਸਦੀ 'ਚ ਫਿਰਦੇ, ਮੈਂ ਤਾਂ ਹੁਣ ਦਾੜ੍ਹੀ ਰੱਖ ਲੈਣੀ। ਸਾਡੀ ਫਿਲਮ 'ਚ ਤੁਹਾਨੂੰ ਕੋਈ ਚਾਕਲੇਟ ਫੇਸ ਨਹੀਂ ਮਿਲੂਗਾ, ਕੋਈ ਤੁਹਾਨੂੰ ਹਲਕਾ ਕਿਰਦਾਰ ਨਹੀਂ ਮਿਲੂਗਾ। ਘੁੱਕਰ ਵਿਲਨ ਜੇ ਹੈ, ਖਲਨਾਇਕ ਹੈ, ਤਾਂ ਉਹ ਕਿਉਂ ਬਣਿਆ, ਉਹਦੇ ਪਿੱਛੇ ਕਹਾਣੀ ਹੈ। ਕਿਉਂਕਿ ਜੰਮਦਾ ਕੋਈ ਵੀ ਬੰਦਾ ਆਪਦੇ ਆਪ ਦਾ ਕਿਰਦਾਰ ਨਹੀਂ ਖਰਾਬ ਕਰਦਾ। ਬਲਬੀਰ ਕੌਰ ਦੀ ਆਪਣੀ ਦਾਸਤਾਨ, ਉਹਦੀ ਬਦਕਾਰੀ ਦੀ ਦਾਸਤਾਨ। ਇਸ ਕਰਕੇ ਫਿਲਮ ਹਰ ਕਿਰਦਾਰ ਨੂੰ ਸੁਚੱਜੇ ਢੰਗ ਨਾਲ ਪੇਸ਼ ਕਰਦੀ ਹੈ। ਸ਼ਾਇਦ ਬਹੁਤ ਫਿਲਮਾਂ 'ਚ ਇਸ ਤਰ੍ਹਾਂ ਨਹੀਂ ਹੁੰਦਾ, ਬਟ ਇਹ ਫਿਲਮ 'ਚ ਤੁਹਾਨੂੰ ਹਰ ਕਿਰਦਾਰ ਇਹ ਲੱਗੂਗਾ ਕਿ ਯਾਰ ਇਹ ਆਪਣੀ ਜਗ੍ਹਾ ਤੇ ਸਹੀ ਹੈ। ਇਹੀ ਫਿਲਮ ਹੁੰਦੀ ਹੈ ਜਿਹਦਾ ਬੈਲੈਂਸ ਰਹੇ।
ਜੀ, ਮੇਰਾ ਸਵਾਲ ਇਹ ਸੀਗਾ ਜੀ, ਉਹ ਨਹੀਂ ਨਹੀਂ, ਉਹ ਮੇਰਾ ਨਹੀਂ ਹੈਗਾ ਸੀ ਜੀ, ਇਹ ਤਾਂ ਹੈਗਾ ਹੀ ਹੈਗਾ ਸੀਗਾ।
ਅੱਛਾ, ਹੈ ਹੀ ਨਹੀਂ ਸੀ?
ਮਤਲਬ ਵਿੱਚ ਮੇਰਾ ਇੱਕ ਛੋਟਾ ਨਹੀਂ ਨਹੀਂ, ਬਸ ਮੈਂ ਦੋ 2 ਸੈਕਿੰਡ, 2 ਸੈਕਿੰਡ ਮੈਨੂੰ ਹੋਰ ਦੇ ਦਿਓ ਤੁਸੀਂ।
ਛੱਡਦਾ ਨਹੀਂ ਮਾਈਕ, ਮੈਂ ਹਿਸਾਬ ਲਾ ਲਿਆ। ਦੇ ਦੇ ਫੁੱਫੜਾ ਹੋਰ ਕਿਸੇ
ਤੁਹਾਡਾ ਇੱਕ ਰੋਮਾਂਟਿਕ ਡਾਇਲੌਗ ਹੈ ਨਾ, ਤੇ ਮੈਂ ਮੋਸਟਲੀ ਫਿਲਮਾਂ ਦੇਖਿਆ ਵੀ ਤੁਸੀਂ ਰੋਮਾਂਟਿਕ ਸੀਨ ਜਿਹੜਾ ਹੈਗਾ ਉਹ ਦਬਕੇ ਨਾਲ ਹੀ ਕਿਉਂ ਕਰਦੇ ਹੋ? ਮਤਲਬ ਤੁਹਾਡੇ ਹਾਵ ਭਾਵ ਵੀ ਹੋਰ ਹੁੰਦੇ ਨੇ। ਇੱਕ ਰੋਮਾਂਟਿਕ ਹੁੰਦਾ ਨਾ ਵਧੀਆ, ਅੱਖਾਂ 'ਚ ਵੀ ਮਤਲਬ ਰੋਮਾਂਟਿਕਪਣ ਹੋਵੇ, ਤੁਸੀਂ ਹਮੇਸ਼ਾ ਦਬਕੇ ਨਾਲ ਹੀ ਕਿਉਂ ਕਰਦੇ ਹੋ?
ਪਤਾ ਨਹੀਂ, ਇਹ ਤਾਂ ਹੁਣ ਮੈਨੂੰ ਸਾਫ਼ ਨਹੀਂ ਪਤਾ। ਮੇਰੀ ਆਵਾਜ਼ ਹੀ ਇਦਾਂ ਦੀ ਆ, ਮੇਰਾ ਅੱਖਾਂ ਅੱਖਾਂ ਹੀ ਅੱਖਾਂ ਨਸ਼ੇੜੀ, ਬੁੱਲ ਮੋਟੇ, ਇਸ਼ਕ ਦੇ ਮਾਮਲੇ 'ਚ ਨਸੀਬ ਖੋਟੇ। ਸਾਬਣ ਲਾ ਕੇ ਦੇਖ ਲਿਆ, ਰੰਗ ਚਿੱਟਾ ਹੋਣਾ ਨਹੀਂ। ਜਦ ਵੀ ਸ਼ੀਸ਼ਾ ਦੇਖਿਆ, ਕਹਿੰਦਾ ਕਮਲਿਆ ਤੂੰ ਬਹੁਤ ਸੋਹਣਾ ਨਹੀਂ। ਸ਼ਾਇਦ ਮੈਂ ਆਪ ਦਾ ਜਿਹੜਾ ਸਾਂਵਲਾਪਣ ਲੁਕਾਉਣ ਲਈ ਇਦਾਂ ਕਰਨ ਲੱਗ ਜਾਂਦਾ ਕਿ ਸਾਹਮਣੇ ਨੂੰ ਖਿਆਲ ਹੀ ਨਾ ਆਵੇ ਵੀ ਇਹਦੀ ਸ਼ਕਲ ਕਿੱਦਾਂ ਦੀ ਹੈ ਯਾਰ।